ਪੰਜਾਬ ਤੇ ਕਸ਼ਮੀਰ ਦੇ ਦਰਮਿਆਨ ਇੱਕ ਇਹੋ ਜਿਹਾ ਪੁਲ ਬਣ ਜਾਏ ਕਿ ਉੱਥੇ ਦੀ ਤੁਸੀਂ ਜੋ ਪ੍ਰੋਬਲਮ ਹੈ ਸਾਡੇ ਕੋਲ ਲੈ ਆਓ, ਸਾਡੀ ਜੋ ਚੀਜ਼ਾਂ ਨੇ ਅਸੀਂ ਉੱਥੇ ਲੈ ਆਈਏ। ਕਸ਼ਮੀਰ ਸਿਰਫ ਖੂਬਸੂਰਤ ਪਹਾੜੀਆਂ ਨਹੀਂ ਨੇ, ਇਸ ਖੂਬਸੂਰਤ ਪਹਾੜੀਆਂ ਦੇ ਪਿੱਛੇ ਵੀ ਖੂਨ ਵਾਲੀ ਬਾਵਾਂ ਨੇ ਤੇ ਖੂਨ ਵਾਲੀ ਨਦੀਆਂ ਨੇ। ਤੁਸੀਂ ਕਸ਼ਮੀਰ ਆ ਕੇ ਕਸ਼ਮੀਰ ਦਾ ਇਤਿਹਾਸ ਦੇਖੋ, ਖੂਬਸੂਰਤੀ ਤੁਸੀਂ ਸੋਸ਼ਲ ਮੀਡੀਆ ਤੇ ਜ਼ਰੂਰ ਵੇਖ ਲਓਗੇ। ਐਂਡ ਅਗਰ ਮੈਂ ਕਸ਼ਮੀਰ ਦੇ ਗੁਰਦੁਆਰੇ ਸਾਹਿਬਾਂ ਦੀ ਗੱਲ ਕਰਾਂ ਤੇ ਛੇਵੇਂ ਪਾਤਸ਼ਾਹ ਜੋ ਨੇ, ਜ਼ਿਆਦਾਤਰ ਛੇਵੇਂ ਪਾਤਸ਼ਾਹ ਆਏ ਹੋਏ ਨੇ, ਕਿਉਂਕਿ ਜਿੰਨੇ ਕੁ ਤੁਸੀਂ ਗੁਰਦੁਆਰਾ ਸਾਹਿਬ ਵੇਖੋਗੇ ਕਸ਼ਮੀਰ 'ਚ, ਉਹ ਛੇਵੀਂ ਪਾਤਸ਼ਾਹੀ ਦੇ ਹੀ ਨੇ।
ਇੱਥੇ ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹਾਈ ਜਾਂਦੀ ਹੈ ਜਾਂ ਫਿਰ ਟੋਟਲੀ ਜਿਹੜੀ ਹੈ ਉਹ ਬੈਨ ਕਰ ਦਿੱਤੀ?
ਕਾਲਜਸ ਦੀ ਗੱਲ ਕਰਾਂ ਤੇ ਸਾਡੇ ਸਕੂਲ 'ਚ ਵੀ ਪੰਜਾਬੀ ਲਾਗੂ ਸੀ, ਸਾਡੇ ਕਾਲਜ ਵਿੱਚ ਵੀ ਪੰਜਾਬੀ ਲਾਗੂ ਸੀ। ਪਰ ਤੁਹਾਨੂੰ ਪਤਾ ਹੈ ਦੁੱਖ ਕਿੱਥੇ ਹੁੰਦਾ ਹੈ? ਪੰਜਾਬੀ ਉਹ ਨਾ ਚੁਆਇਸ ਹੁੰਦੀ ਹੈ।
ਕੀ ਵਾਕਈ ਇੱਥੇ ਵੀ ਕੋਈ ਨਸ਼ੇ ਦੀ ਕੋਈ ਹੈਗਾ ਗੱਲ ਹੈ ਕੋਈ ਜਾਂ ਨਹੀਂ?
ਜੀ, ਨਸ਼ੇ ਦੀ ਗੱਲ ਕਰਾਂ, ਇੱਕ ਮੈਨੂੰ ਲੱਗਦਾ ਹੈ ਕਿ ਇਹੋ ਜਿਹੀ ਲਹਿਰ ਹੈ ਸੁਨਾਮੀ ਦੀ ਜੋ ਆਸਤਾ ਆਸਤਾ ਸਾਰਿਆਂ ਨੂੰ ਫੜ ਰਹੀ ਹੈ, ਫਿਰ ਉਹ ਸਿੱਖ ਨੌਜਵਾਨ ਹੋਵੇ ਜਾਂ ਕੋਈ ਹੋਰ ਧਰਮ ਦਾ ਨੌਜਵਾਨ ਹੋਵੇ।
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਸੋ ਬਿਲਕੁਲ ਅਸੀਂ ਅੱਜ ਦੇ ਮੁੱਦੇ 'ਚ ਤੁਹਾਨੂੰ ਖਾਸ ਤੌਰ ਤੇ ਕਸ਼ਮੀਰ ਦੇ ਜਿਹੜੇ ਨੇ ਮੁੱਦੇ ਨੇ ਉਸ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ, ਕਿਉਂਕਿ ਪਿਛਲੇ ਲੰਬੇ ਸਮੇਂ ਦੌਰਾਨ ਜਿਹੜਾ ਹੈ ਕਸ਼ਮੀਰ ਦੇ ਜਿਹੜੇ ਮੁੱਦੇ ਨੇ ਉਹ ਲਟਕਦੇ ਆ ਰਹੇ ਨੇ। ਸਿੱਖ ਭਾਈਚਾਰੇ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੇ ਵੀ ਮੁੱਦੇ ਹੋਣ ਤਾਂ ਆਖਰਕਾਰ ਮੰਗਾਂ ਇੱਕੋ ਨੇ, ਪਰ ਸਰਕਾਰਾਂ, ਸੈਂਟਰ ਸਰਕਾਰ ਹੋਵੇ ਜਾਂ ਕੋਈ ਸਟੇਟ ਦੀ ਸਰਕਾਰ ਹੋਵੇ, ਪਰ ਅਜੇ ਤੱਕ ਉਸ ਮੁੱਦਿਆਂ ਨੂੰ ਹੱਲ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਲੰਬਾ ਸਮਾਂ ਹੋ ਗਿਆ। ਇਸ ਕਸ਼ਮੀਰ ਦੇ ਵਿੱਚ ਹੋਰ ਕਿਹੜੀਆਂ ਜਿਹੜੀਆਂ ਸਮੱਸਿਆਵਾਂ ਦੇ ਨਾਲ ਜਿਹੜਾ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਜੂਝ ਰਹੇ ਨੇ। ਸੋ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਸਾਡੇ ਅਦਾਰੇ ਦੇ ਵਿੱਚ ਜਾਂ ਫਿਰ ਕਹਿ ਦਈਏ ਹੋਰ ਨਿੱਜੀ ਅਦਾਰਿਆਂ ਦੇ ਵਿੱਚ ਜਿਹੜੇ ਲਗਾਤਾਰ ਕੰਮ ਕਰ ਰਹੇ ਨੇ, ਯਾਨੀ ਕਿ ਆਪਣੀ ਆਊਟਪੁੱਟ ਦੇ ਰਹੇ ਨੇ, ਜਰਨਲਿਸਟ ਹਰਲੀਨ ਕੌਰ ਜੀ ਸੋ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ। ਇਹ ਸਾਰੀ ਕਸ਼ਮੀਰ ਦੀ ਜਿਹੜੀ ਸਥਿਤੀ ਹੈ ਉਹ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਤੁਸੀਂ ਲਗਾਤਾਰ ਵੱਖ-ਵੱਖ ਚੈਨਲ ਦੇ ਵਿੱਚ ਆਪਣੀ ਜਿਹੜੀ ਹੈ ਇਸ ਏਰੀਏ ਦੀ ਜਿਹੜੀ ਕਵਰੇਜ ਆ ਉਹ ਭੇਜਦੇ ਹੋ।
ਬਿਲਕੁਲ।
ਕਿਉਂਕਿ ਸਾਡੀ ਜਿਹੜੀ ਟੀਮ ਅੱਜ ਚੜ੍ਹਦੀ ਕਲਾ ਦੀ ਇੱਥੇ ਆਈ ਹੋਈ ਹੈ, ਕਿਉਂਕਿ ਜਦੋਂ ਏਰੀਏ ਦਾ ਕੋਈ ਰਿਪੋਰਟਰ ਹੁੰਦਾ ਹੈ ਤਾਂ ਆਪਣੀ ਜਿਹੜੀ ਕਵਰੇਜ ਕਰਕੇ ਵੱਖ-ਵੱਖ ਚੈਨਲ ਨੂੰ ਭੇਜਦਾ, ਤਾਂ ਮੈਨੂੰ ਲੱਗਦਾ ਉਹਨੂੰ ਜ਼ਿਆਦਾ ਪਤਾ ਹੁੰਦਾ ਵੀ ਸਾਡੇ ਏਰੀਏ ਦੀ ਸਮੱਸਿਆਵਾਂ ਕੀ ਨੇ।
ਹਾਂਜੀ।
ਤੁਸੀਂ ਮੈਨੂੰ ਦੱਸੋ ਵੀ ਜਾਣਕਾਰੀ ਦਿਓ ਕਿ ਕਸ਼ਮੀਰ ਦੇ ਅਸਲ ਮੁੱਦੇ ਕੀ ਨੇ?
ਜੀ, ਤੇ ਜਿਵੇਂ ਕਿ ਤੁਸੀਂ ਜਰਨਲਿਸਟ ਦੀ ਗੱਲ ਕੀਤੀ, ਰਿਪੋਰਟਰਸ ਦੀ ਗੱਲ ਕੀਤੀ, ਤੇ ਜਦੋਂ ਇੱਕ ਰਿਪੋਰਟਰ ਕੰਮ ਕਰਦਾ ਹੈ ਤੇ ਹਮੇਸ਼ਾ ਗਹਿਰਾਈ 'ਚ ਜਾਂਦਾ ਹੈ। ਤੇ ਅਸੀਂ ਵੀ ਵੱਖ-ਵੱਖ ਥਾਵਾਂ ਤੇ, ਅਗਰ ਮੈਂ ਕਸ਼ਮੀਰ ਦੀ ਗੱਲ ਕਰਾਂ, ਪਹਿਲੇ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ Chardikla Time TV ਦਾ, ਜੋ ਕਿ ਤੁਸੀਂ ਆ ਕੇ ਸਾਡੀ ਗੱਲਬਾਤ ਇੱਥੇ ਸੁਣ ਰਹੇ ਹੋ। ਤੇ ਅਗਰ ਮੈਂ ਪ੍ਰੋਬਲਮਸ ਦੀ ਗੱਲ ਕਰਾਂ, ਮੈਂ ਇਹ ਨਹੀਂ ਕਹਾਂਗੀ ਕਿ ਕਸ਼ਮੀਰ ਵਿੱਚ ਹੀ ਖਾਲੀ ਸਿੱਖ ਵਸੋਂ ਦੀ ਪ੍ਰੋਬਲਮ ਹੈਗੀ, ਹਰ ਜਗ੍ਹਾ ਤੇ ਹੈਗੀ, ਬਟ ਕਿਧਰੇ ਨਾ ਕਿਧਰੇ ਕਸ਼ਮੀਰ ਜੋ ਹੈ ਮੈਨੂੰ ਲੱਗਦਾ ਹੈ ਕਿਧਰੇ ਨਾ ਕਿਧਰੇ ਕੱਟ ਜਾਂਦਾ ਹੈ। ਅਗਰ ਮੈਂ ਪੰਜਾਬ ਦੀ ਗੱਲ ਕਰਾਂ ਜਾਂ ਹੋਰ ਸਟੇਟਸ ਦੀ ਗੱਲ ਕਰਾਂ ਤੇ ਉਹ ਕਿਧਰੇ ਨਾ ਕਿਧਰੇ ਸੈਂਟਰ ਨਾਲ ਜੁੜਿਆ ਰਹਿੰਦਾ ਹੈ। ਬਟ ਜਦੋਂ ਸਾਡੀ ਆਵਾਜ਼ ਹੁੰਦੀ ਹੈ, ਸਾਡੀ ਆਵਾਜ਼ ਸਾਡੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਅਗਰ ਮੈਂ ਐਜੂਕੇਸ਼ਨ ਦੀ ਗੱਲ ਕਰਾਂ, ਸਾਡੇ ਇੱਥੇ ਪੂਰੇ ਕਸ਼ਮੀਰ ਦੀ ਗੱਲ ਕਰਾਂ ਤੇ ਕਾਫੀ ਇਹੋ ਜਿਹੇ ਸਿੱਖ ਫੈਮਿਲੀਜ਼ ਨੇ ਜਿਨ੍ਹਾਂ ਨੂੰ ਐਜੂਕੇਸ਼ਨ ਲਈ ਹੈਲਪ ਚਾਹੀਏ। ਮੈਂ ਨਹੀਂ ਕਹਿ ਰਹੀ ਕਿ ਇੱਥੇ ਦੀ ਜੋ ਲੋਕਲ ਸੰਸਥਾਵਾਂ ਨੇ ਉਹ ਹੈਲਪ ਨਹੀਂ ਕਰਦੀਆਂ, ਕਰਦੀਆਂ ਨੇ, ਸਾਰੇ ਹੈਲਪ ਕਰਦੀਆਂ ਨੇ, ਲੇਕਿਨ ਉਹ ਚੀਜ਼ ਕਿੰਨੀ ਵਧੀਆ ਹੋਵੇਗੀ ਜਦੋਂ ਸਾਡਾ ਹੱਥ ਤੁਹਾਡੇ ਹੱਥ ਨਾਲ ਬਣੇਗਾ। ਉਹ ਜੋ ਮੈਂ ਚਾਹੁੰਦੀ ਹਾਂ ਕਿ ਪੰਜਾਬ ਤੇ ਕਸ਼ਮੀਰ ਦੇ ਦਰਮਿਆਨ ਇੱਕ ਇਹੋ ਜਿਹਾ ਪੁਲ ਬਣ ਜਾਏ ਕਿ ਉੱਥੇ ਦੀ ਤੁਸੀਂ ਜੋ ਪ੍ਰੋਬਲਮ ਹੈ ਸਾਡੇ ਕੋਲ ਲਿਆਓ, ਸਾਡੀ ਜੋ ਚੀਜ਼ਾਂ ਨੇ ਅਸੀਂ ਉੱਥੇ ਲੈ ਆਈਏ ਤੇ ਨਾਲ ਨਾਲ ਜੋ ਅਸੀਂ ਕੰਮ ਕਰ ਸਕੀਏ ਨਾਲ ਨਾਲ। ਤੇ ਅਗਰ ਜਿਵੇਂ ਕਿ ਤੁਸੀਂ ਇਹਨਾਂ ਪ੍ਰੋਬਲਮਸ ਦੀ ਗੱਲ ਕੀਤੀ ਤੇ ਮੈਂ ਐਜੂਕੇਸ਼ਨ ਸੈਕਟਰ ਦੇ ਬਾਰੇ ਗੱਲ ਕਰਾਂ, ਫਾਈਨੈਂਸ਼ੀਅਲ ਸਪੋਰਟਸ ਦੀ ਗੱਲ ਕਰਾਂ, ਕਿਉਂਕਿ ਫਾਈਨੈਂਸ਼ੀਅਲ ਸਪੋਰਟ ਦੇ ਸਾਡੇ ਕਸ਼ਮੀਰ ਵਿੱਚ ਇਹੋ ਜਿਹੇ ਕਾਫੀ ਇਹੋ ਜਿਹੇ ਫੈਮਿਲੀਜ਼ ਨੇ, ਬਹੁਤ ਐਨਜੀਓਜ਼ ਨੇ ਜੋ ਉਹਨਾਂ ਦੀ ਹੈਲਪ ਕਰਦੇ ਨੇ। ਇਵਨ ਖਾਲਸਾ ਏਡ ਜੋ ਹੈ ਉਹ ਕਸ਼ਮੀਰ ਦੇ ਵਿੱਚ ਕਾਫੀ ਜ਼ਿਆਦਾ ਆਪਣਾ ਵਧੀਆ ਕੰਮ ਕਰ ਰਹੀ ਹੈ। ਹੋਰ ਐਨਜੀਓਜ਼ ਮੈਂ ਗੱਲ ਕਰਾਂ, ਰੈੱਡ ਬੈਗ ਕਰ ਰਹੀ ਹੈ, ਸੇਵਾ ਦੇ ਗਰੁੱਪਸ ਨੇ, ਔਰ ਗੁਰੂ ਹਰਕ੍ਰਿਸ਼ਨ ਜੀਵਨ ਜੋਤ ਸੁਸਾਇਟੀ ਹੈਗੀ ਹੈ, ਔਰ ਐਨ ਨੰਬਰ ਜੋ ਨੇ ਐਨਜੀਓਜ਼ ਕੰਮ ਕਰ ਰਹੀਆਂ ਨੇ। ਬਟ ਮੈਂ ਚਾਹੁੰਦੀ ਹਾਂ ਕਿ ਸਾਡੇ ਨਾਲ ਤੁਹਾਡਾ ਵੀ ਯੋਗਦਾਨ ਹੋਏ ਤੇ ਸਾਡੀ ਉਹ ਜੋ ਸਮੱਸਿਆਵਾਂ ਨੇ, ਸਾਡੀ ਜੋ ਆਵਾਜ਼ ਹੈ, ਉਹ ਕਿਧਰੇ ਨਾ ਕਿਧਰੇ ਤੁਹਾਡੇ ਤੱਕ ਪੁੱਜੇ।
ਬਿਲਕੁਲ। ਜਿਸ ਤਰ੍ਹਾਂ ਮੈਂ ਨਾ ਗੱਲ ਕੀਤੀ ਜਾਵੇ, ਕਿਉਂਕਿ ਮੈਂ ਨਾ ਕੁਝ ਉਰੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ, ਕਿਉਂਕਿ ਜਦੋਂ ਉਹ ਦੌਰ ਸੀ ਕਸ਼ਮੀਰ ਦਾ, ਤੁਸੀਂ ਦੇਖਿਆ ਸਾਰੇ ਪਰਿਵਾਰ ਦੇ ਪਰਿਵਾਰ ਖਤਮ ਹੋ ਗਏ। ਉਸ ਤੋਂ ਬਾਅਦ ਉਹ ਜਿਹੜਾ ਉਹਨਾਂ ਨੂੰ ਕੰਪਨਸੇਸ਼ਨ ਜਿਹੜੀ ਆ ਉਹ ਨਹੀਂ ਮਿਲੀ। ਸਰਕਾਰਾਂ ਨੇ ਦਾਅਵੇ ਵੀ ਕੀਤੇ, ਵਾਅਦੇ ਵੀ ਕੀਤੇ। ਕਿ ਤੁਸੀਂ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੋਵੇਗੀ?
ਜੀ।
ਹੁਣ ਕੀ ਲੱਗਦਾ ਕਿ ਉਹ ਪਰਿਵਾਰ ਸੰਤੁਸ਼ਟ ਹੈ, ਕਿ ਉਹ ਪਰਿਵਾਰ ਨੂੰ ਇਨਸਾਫ ਮਿਲਿਆ? ਪਰ ਉਹ ਦੌਰ ਦੇ ਵਿੱਚ ਕੀ ਲੱਗਦਾ ਕਿੰਨੇ ਕੁ ਜਿਹੜਾ ਪਰਿਵਾਰ ਸੀ ਇਸ ਦੀ ਜਿਹੜੀ ਹੈ ਲਪੇਟ ਦੇ ਵਿੱਚ ਆਏ?
ਜੀ, ਅਗਰ ਮੈਂ ਤੁਹਾਨੂੰ ਇਤਿਹਾਸ ਦੀ ਗੱਲ ਕਰਾਂ, 47, 47 ਦੀ ਗੱਲ ਕਰਾਂ, ਜਿਵੇਂ ਕਿ ਪਤਾ ਹੀ ਹੈ ਕਬਾਲੀ ਰੇਡ ਕਸ਼ਮੀਰ 'ਚ ਹੋਈ, ਪਾਕਿਸਤਾਨ ਦੇ ਕਬਾਲੀ ਜੋ ਨੇ ਉਹ ਕਸ਼ਮੀਰ 'ਚ ਦਾਖਲ ਹੋਏ ਤੇ ਬੜਾ ਜ਼ਿਆਦਾ ਜੋ ਹੈ ਖੂਨੋ ਖਰਾਬਾ। ਮੈਂ ਇਹ ਆਪਣੀ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਕਹਾਣੀ ਇੱਕ ਬਰੀਫ ਕਰਾਂਗੀ। ਕਸ਼ਮੀਰ ਦੇ ਅੰਦਰ ਬਾਰਡਰ ਇਲਾਕਾ ਹੈਗਾ ਇੱਕ, ਜਿਸ ਦਾ ਨਾਮ ਕੁਪਵਾੜਾ, ਕੁਪਵਾੜਾ ਦੇ ਅੱਗੇ ਟੀਟਵਾਲ ਹੈਗਾ। ਉੱਥੇ ਤ੍ਰਿਬੁਣੀ ਕਰਕੇ ਨਾ ਇੱਕ ਪਿੰਡ ਹੈਗਾ ਸਰਦਾਰਾਂ ਦਾ। ਤੇ ਉਹ ਬਿਲਕੁਲ ਨਾ, ਇਵਨ ਕਿ ਮੈਂ ਅਗਰ ਬਾਰਾਮੂਲਾ ਦੀ ਗੱਲ ਕਰਾਂ, ਬਾਰਾਮੂਲਾ ਤੋਂ ਵੀ ਕਿਧਰੇ ਨਾ ਕਿਧਰੇ ਟੁੱਟਿਆ ਹੋਇਆ ਹੈ ਤੇ ਕਾਫੀ 600 ਕਿਲੋਮੀਟਰ ਦੂਰ ਹੈਗਾ ਬਾਰਾਮੂਲਾ ਤੋਂ, ਜਿਸ ਟਾਈਮ ਤੁਸੀਂ ਇੱਥੇ ਖੜੇ ਹੋਏ ਹੋ। ਉੱਥੇ ਮੈਂ ਇੱਕ ਬੀਬੀ ਜੀ ਨਾਲ ਗੱਲ ਕੀਤੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿ ਤੁਹਾਨੂੰ 47 ਦੇ ਬਾਰੇ ਕੀ ਕੁਝ ਯਾਦ ਹੈ? ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਸ ਟਾਈਮ ਮੇਰੀ ਉਮਰ, ਕਿਉਂਕਿ ਉਹ ਬੀਬੀ ਜੀ ਉਸ ਟਾਈਮ ਇਸ ਟਾਈਮ 85 ਪਲੱਸ ਸਨ। ਤੇ ਉਹਨਾਂ ਦੀ ਮਾਤਾ ਜੀ ਉਹ ਉਸ ਟਾਈਮ 6 ਸਾਲ ਦੇ ਸਨ ਜਦੋਂ ਕਬਾਲੀ ਹੋਈ। ਤੇ ਕਹਿੰਦੇ ਜਦੋਂ ਕਬਾਲੀ ਆਏ, ਮੇਰੀ ਮੰਮੀ ਸਾਹਮਣੇ ਸਨ ਤੇ ਉਹਨਾਂ ਦੇ ਹੱਥ 'ਚ ਨਾ ਸੋਨੇ ਦੀ ਬੰਗਾਂ ਲੱਗੀਆਂ ਹੋਈਆਂ ਸਨ ਤੇ ਉਹ ਖਿੱਚਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਬਟ ਉਹ ਖਿੱਚ ਨਹੀਂ ਪਾਏ। ਤੇ ਕਹਿੰਦੇ ਮੇਰੇ ਅੱਖਾਂ ਦੇ ਸਾਹਮਣੇ ਮੇਰੀ ਮਾਂ ਦੇ ਹੱਥ ਕੱਟੇ ਗਏ, ਮੇਰੀ ਅੱਖਾਂ ਦੇ ਸਾਹਮਣੇ। ਤੇ ਜਦੋਂ ਉਹਨਾਂ ਨੇ ਇਹ ਚੀਜ਼ ਕਹੀ ਤੇ ਉਹ ਤੇ ਮਤਲਬ ਬਿਲਕੁਲ ਆਪਣਾ ਦਿਲ ਬੋਲ ਨਹੀਂ ਪਾਏ ਜ਼ਿਆਦਾ ਨਾ, ਇੰਨੇ ਭਾਵੁਕ ਹੋ ਗਏ, ਕਿਉਂਕਿ ਜਦੋਂ ਤੁਸੀਂ ਇਮੇਜਿਨ ਵੀ ਕਰਦੇ ਹੋ ਨਾ ਤੇ ਬੜਾ ਰੂਹ ਕੰਬ ਜਾਂਦੀ ਹੈ ਇਨਸਾਨ ਦੀ ਕਿ ਆਪਣੀ ਮਾਂ ਦੇ ਹੱਥ ਕੱਪੇ ਕਿਸੇ ਹੋਰ ਨੇ। ਤੇ ਉਹ ਖੂਨ ਵਾਲੀ ਉਹ ਛੱਡ ਕੇ ਉਹਨਾਂ ਦੇ ਜੋ ਵੀ ਫਾਦਰ ਸਾਹਿਬ ਸਨ, ਉਹ ਸਾਨੂੰ ਕਹਿੰਦੇ, "ਤੁਸੀਂ ਇੱਥੋਂ ਭੱਜੋ," ਕਿਉਂਕਿ ਕੁੜੀਆਂ ਨੂੰ, ਮੁੰਡਿਆਂ ਨੂੰ, ਛੋਟੇ ਛੋਟੇ ਉਹ ਭਜਾਉਣ ਦੇ ਉਸ ਵਿੱਚ ਸਨ ਕਿ ਜੋ ਹੈ ਬਚ ਜਾਏ, ਜੋ ਗਿਆ ਸੋ ਗਿਆ, ਜੋ ਹੈ ਉਹ ਬਚ ਜਾਏ। ਤੇ ਵੀਰ ਜੀ, ਇੱਥੇ ਇੰਨੀ ਕੁ ਕਹਾਣੀਆਂ ਨੇ ਅਗਰ ਮੈਂ ਕੰਪਨਸੇਸ਼ਨ ਦੀ ਗੱਲ ਕਰਾਂ, ਅਸੀਂ ਰਿਜ਼ਰਵੇਸ਼ਨਸ ਦੀ ਗੱਲ ਕਰਾਂ, ਤੇ ਸਿੱਖ ਵਸੋਂ ਰਿਜ਼ਰਵੇਸ਼ਨ ਚਾਹੁੰਦੀ ਹੈ ਇੱਥੇ ਦੀ। ਅਗਰ ਮੈਂ ਪਹਾੜੀ ਕੋਟੇ ਦੀ ਗੱਲ ਕਰਾਂ, ਤੇ ਇਹ ਕਿਧਰੇ ਨਾ ਕਿਧਰੇ ਇਹੋ ਜਿਹੇ ਮੁੱਦੇ ਨੇ ਜੋ ਸਾਨੂੰ, ਮੈਨੂੰ ਲੱਗਦਾ, ਤੁਹਾਡੇ ਰਾਹੀਂ ਉੱਪਰ ਉਠਾਣੇ ਚਾਹੀਦੇ ਨੇ, ਜਿਸ ਨਾਲ ਇੰਪਲੋਇਮੈਂਟ, ਪੂਰੇ ਹਿੰਦੁਸਤਾਨ ਦੀ ਗੱਲ ਕਰਾਂ ਤੇ ਅਨਇੰਪਲੋਇਮੈਂਟ ਤੇ ਹੈ, ਨੋ ਡਾਊਟ, ਲੇਕਿਨ ਕਿਧਰੇ ਨਾ ਕਿਧਰੇ ਅਗਰ ਮੈਂ ਸਾਡੀ ਸਿੱਖ ਵਸੋਂ ਦੀ ਗੱਲ ਕਰਾਂ, ਅਸੀਂ ਇੰਨੇ ਕੁ, ਮੈਨੂੰ ਲੱਗਦਾ ਹੈ ਅਸੀਂ ਇੰਨੇ ਕੁ ਪਾਵਰਫੁਲ ਹੈਗੇ ਹਾਂ ਕਿ ਅਸੀਂ ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ। ਅਸੀਂ ਸੈਂਟਰ ਤੱਕ ਆਵਾਜ਼ਾਂ, ਰਿਜ਼ਰਵੇਸ਼ਨ ਦੀ ਆਵਾਜ਼ਾਂ, ਐਜੂਕੇਸ਼ਨ ਵਿੱਚ ਰਿਜ਼ਰਵੇਸ਼ਨਸ ਹੋ ਗਈਆਂ, ਕੋਟੇ ਹੋ ਗਏ, ਜਿੰਨੇ ਕੁ ਇੰਨੇ ਕੁ ਕੋਟੇ ਖਾਤੇ ਸਰਕਾਰ ਖੋਲ੍ਹਦੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਉੱਥੇ ਜੋ ਹੈ ਕਿਧਰੇ ਨਾ ਕਿਧਰੇ ਜੋ ਡਿਜ਼ਰਵਿੰਗ ਹੈ, ਮੈਂ ਇਹ ਨਹੀਂ ਕਹਿ ਰਹੀ ਕਿ ਹਰ ਕਿਸੇ ਨੂੰ ਜੋ, ਬਟ ਡਿਜ਼ਰਵਿੰਗ ਹੈ ਉਸ ਨੂੰ ਉਹ ਚੀਜ਼ ਮਿਲੇ, ਕਿਉਂਕਿ ਕਸ਼ਮੀਰ ਦੇ ਸਿੱਖਾਂ ਨੇ ਬਹੁਤ ਔਖਾ ਟਾਈਮ ਦੇਖਿਆ ਹੋਇਆ ਹੈ। ਕਸ਼ਮੀਰ ਦਾ ਇਤਿਹਾਸ ਕੋਈ ਇਹ ਨਹੀਂ ਹੈ, ਕਸ਼ਮੀਰ ਸਿਰਫ ਖੂਬਸੂਰਤ ਪਹਾੜੀਆਂ ਨਹੀਂ ਨੇ। ਇਸ ਖੂਬਸੂਰਤ ਪਹਾੜੀਆਂ ਦੇ ਪਿੱਛੇ ਵੀ ਖੂਨ ਵਾਲੀ ਬਾਵਾਂ ਨੇ ਤੇ ਖੂਨ ਵਾਲੀ ਨਦੀਆਂ ਨੇ। ਤੇ ਮੈਂ ਚਾਹੁੰਦੀ ਹਾਂ ਕਿ ਜੋ ਵੀ ਇਸ ਟਾਈਮ ਮੈਨੂੰ ਪੰਜਾਬ ਦੀ ਵਸੋਂ ਦੇਖ ਰਹੀ ਹੈ, ਕਿਧਰੇ ਤੋਂ ਵੀ ਦੇਖ ਰਹੀ ਹੈ, ਤੁਸੀਂ ਕਸ਼ਮੀਰ ਆ ਕੇ ਕਸ਼ਮੀਰ ਦਾ ਇਤਿਹਾਸ ਦੇਖੋ। ਖੂਬਸੂਰਤੀ ਤੁਸੀਂ ਸੋਸ਼ਲ ਮੀਡੀਆ ਤੇ ਜ਼ਰੂਰ ਵੇਖ ਲਓਗੇ, ਪਰ ਪਿੰਡ ਪਿੰਡ ਆ ਕੇ ਉਹਨਾਂ ਦਾ ਇਤਿਹਾਸ ਜਾਣੋ, ਉਸ ਘਰ ਦੀ ਕਹਾਣੀਆਂ ਜਾਣੋ, ਜੋ ਦਰਦ ਆਪਣੇ ਅੰਦਰ ਵਲਵਲੇ ਉਹਨਾਂ ਨੇ ਰੱਖੇ ਹੋਏ ਨੇ। ਮੈਂ ਚਾਹੁੰਦੀ ਹਾਂ ਕਿਧਰੇ ਨਾ ਕਿਧਰੇ ਕਿਸੇ ਸਾਹਮਣੇ ਪ੍ਰਗਟ ਕਰਨ ਜੀ।
ਸਰਕਾਰ ਦੀ ਗੱਲ ਕੀਤੀ ਜਾਵੇ, ਤੁਸੀਂ ਵੀ ਸਰਕਾਰੀ ਅਦਾਰੇ ਜਾਂਦੇ ਹੋਵੋਗੇ?
ਹਾਂਜੀ, ਬਿਲਕੁਲ।
ਕਿਉਂਕਿ ਮੈਂ ਵੀ ਜਿਹੜਾ ਕਿਤੇ ਨਾ ਕਿਤੇ ਕੁਝ ਜਿਹੜਾ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਵੇਂ ਹੋਰ ਸਟੇਟਾਂ ਦੇ ਵਿੱਚ ਸਿੱਖਾਂ ਨੂੰ ਬੜੀ ਪਹਿਲ ਦਿੱਤੀ ਜਾਂਦੀ ਹੈ, ਕੀ ਸਰਕਾਰੀ ਅਦਾਰੇ ਦੇ ਵਿੱਚ ਉਸ ਤਰ੍ਹਾਂ ਪੁੱਛ ਪੜਤਾਲ ਹੈਗੀ ਹੈ, ਜਾਂ ਫਿਰ ਸਿੱਖ ਅਦਾਰਿਆਂ ਦੀ ਗੱਲ ਕੀਤੀ ਜਾਵੇ ਜਾਂ ਸਰਕਾਰੀ ਅਦਾਰਿਆਂ ਦੀ ਗੱਲ ਕੀਤੀ ਜਾਵੇ, ਕਿ ਸਿੱਖ ਭਾਈਚਾਰੇ ਦੇ ਲੋਕ ਉੱਥੇ ਨੌਕਰੀ ਕਰ ਰਹੇ ਨੇ ਜਾਂ ਨਹੀਂ ਰੱਖੇ ਜਾ ਰਹੇ, ਜਾਂ ਕਾਰਨ ਕੀ ਹੈ?
ਜੀ, ਅਗਰ ਮੈਂ ਨੌਕਰੀਆਂ ਦੀ ਗੱਲ ਕਰਾਂ ਤੇ ਖਾਸ ਤੌਰ ਤੇ ਕਸ਼ਮੀਰ ਦੀ ਗੱਲ ਕਰਾਂ, ਤੇ ਅਗਰ ਮੈਂ ਆਪਣੇ ਮਾਪਿਓ ਦੀ ਗੱਲ ਕਰਾਂ ਜਾਂ ਉਹਨਾਂ ਦੇ ਮਾਪਿਓ ਦੀ, ਤੇ ਜ਼ਿਆਦਾ ਪਹਿਲੇ ਜੋ ਹੈ ਨਾ ਗਵਰਨਮੈਂਟ ਸੈਕਟਰ ਵਿੱਚ ਬਹੁਤ ਜ਼ਿਆਦਾ ਸਰਦਾਰ ਤੁਹਾਨੂੰ ਦਿਸੇਗਾ ਕਸ਼ਮੀਰ ਦਾ। ਗਵਰਨਮੈਂਟ ਸੈਕਟਰ ਵਿੱਚ ਬਹੁਤ ਕੰਮ ਕੀਤਾ, ਲੇਕਿਨ ਹੁਣ ਜਿਵੇਂ ਜਿਵੇਂ ਅੱਗੇ ਸਮੇਂ ਵੱਧਦਾ ਜਾ ਰਿਹਾ ਹੈ ਤੇ ਉਹ ਚੀਜ਼ ਡਿਕਲਾਈਨ ਦਿਸ ਰਹੀ ਹੈ। ਹੁਣ ਅਗਰ ਮੈਂ ਆਪਣੀ ਜਨਰੇਸ਼ਨ ਦੀ ਗੱਲ ਕਰਾਂ ਤੇ ਮੇਰੀ ਜਨਰੇਸ਼ਨ ਮੈਨੂੰ ਲੱਗਦਾ ਹੈ ਬਸ 100% ਵਿੱਚ 10-15% ਗਵਰਨਮੈਂਟ ਸੈਕਟਰ ਵਿੱਚ ਹੋਣਗੇ, ਜੋ ਕਿਧਰੇ ਨਾ ਕਿਧਰੇ ਸਾਡੇ ਲਈ ਇੱਕ ਬੜੀ ਹੀ ਦੁੱਖ ਵਾਲੀ ਗੱਲ ਹੈ, ਜਿਸ ਦੇ ਕਾਰਨ ਸਾਡੀ ਜੋ ਯੂਥ ਹੈ, ਸਾਨੂੰ ਪਤਾ ਹੀ ਹੈ ਕਿ ਅਬਰੋਡਸ ਦੀ ਗੱਲ ਕਰਾਂ, ਕੈਨੇਡਾ, ਆਸਟ੍ਰੇਲੀਆ, ਸਾਰੇ ਕੋ ਜਾ ਰਹੇ ਨੇ। ਹੁਣ ਜਾਣਾ ਗਲਤ ਨਹੀਂ ਹੈ, ਬਟ ਕਿਧਰੇ ਨਾ ਕਿਧਰੇ ਦੇਖੋ, ਤੁਹਾਨੂੰ ਇੰਪਲੋਇਮੈਂਟ ਨਹੀਂ ਮਿਲ ਰਹੀ, ਤੁਹਾਨੂੰ ਜਾਣਾ ਹੈ, ਤੁਹਾਨੂੰ ਆਪਣੇ ਆਪ ਨੂੰ ਪਾਲਣਾ ਹੈ, ਤੁਹਾਡੇ ਪਿੱਛੇ ਪਰਿਵਾਰ ਹੈ, ਕਰਨਾ ਹੈ ਸਾਰਾ ਕੁਝ, ਲੇਕਿਨ ਫਿਰ ਕਿਧਰੇ ਨਾ ਕਿਧਰੇ ਜੋ ਹੈ ਸਾਡੀ ਉਹ ਜੋ ਹੋਂਦ ਹੈਗੀ, ਸਾਡੀ ਜੋ ਐਗਜ਼ਿਸਟੈਂਸ ਹੈ, ਉਹ ਖਤਮ ਹੋ ਰਹੀ ਹੈ। ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗੀ ਸਰਕਾਰ ਨੂੰ, ਸਾਡੀ ਐਡਮਿਨਿਸਟ੍ਰੇਸ਼ਨਸ ਨੂੰ ਕਿ ਥੋੜ੍ਹਾ ਜਿਹਾ ਉਹ ਜੋ ਮਿਨੋਰਿਟੀ ਵਿੱਚ ਜੋ ਵੀ ਰਹਿੰਦੇ ਨੇ, ਉਹਨਾਂ ਵੱਲ ਥੋੜ੍ਹਾ ਜਿਹਾ ਝਾਕਾ ਜਾਵੇ, ਉਹਨਾਂ ਦਾ ਪਿਛੋਕੜ ਦੇਖਿਆ ਜਾਵੇ। ਉਹ ਡਿਜ਼ਰਵ ਕਰਦੇ ਨੇ, ਉਹ ਨੋ ਡਾਊਟ ਡਿਜ਼ਰਵ ਨਹੀਂ ਕਰਦੇ, ਉਹ ਡਿਜ਼ਰਵ ਕਰਦੇ ਨੇ, ਬਟ ਹਾਂ, ਜ਼ਰੂਰ ਹੈ ਉਹ ਖਾਤਿਆਂ ਨੂੰ ਖੋਲ੍ਹਣ ਦੀ, ਉਹਨਾਂ ਕਾਗਜ਼ਾਂ ਨੂੰ ਫਰੋਲਣ ਦੀ, ਤੇ ਸਾਨੂੰ ਕਿਧਰੇ ਨਾ ਕਿਧਰੇ ਜੋ ਜਿਸ ਜਿਸ ਫੈਮਿਲੀ ਨੂੰ ਇਨਸਾਫ ਨਹੀਂ ਮਿਲਿਆ, ਉਸ ਨੂੰ ਵਾਪਸ ਇਨਸਾਫ ਦਿਵਾਉਣ ਦੀ।
ਅੱਛਾ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਮੈਂ ਪੰਜਾਬ ਦੀ ਥੋੜ੍ਹੀ ਗੱਲ ਕਰਾਂਗਾ, ਕਿਉਂਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਆਪਣੇ ਪੱਧਰ ਤੇ ਸੇਵਾ ਕਰ ਰਹੀ ਹੈ। ਹੁਣ ਨਵੀਂ ਜਿਹੜੀ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਣੀ ਹੈ।
ਜੀ।
ਜਿਵੇਂ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ, ਜੰਮੂ ਕਸ਼ਮੀਰ ਤੋਂ ਲੈ ਕੇ ਸਾਰੇ ਏਰੀਆ ਦੇ ਵਿੱਚ ਬਹੁਤ ਧਾਰਮਿਕ ਸਥਾਨ ਨੇ।
ਬਿਲਕੁਲ।
ਇੱਥੇ ਗੁਰੂ ਸਾਹਿਬਾਨ ਨੇ ਬੜੇ ਜਿਹੜਾ ਚਰਨ ਪਾਏ ਨੇ।
ਬਿਲਕੁਲ।
ਜੇਕਰ 10 ਪਾਤਸ਼ਾਹੀਆਂ ਦੀ ਗੱਲ ਕੀਤੀ ਜਾਵੇ ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸਾਰੇ ਗੁਰਦੁਆਰਾ ਸਾਹਿਬਾਨ ਨੂੰ ਚਲਾਉਣ ਦੇ ਲਈ ਕੋਈ ਸਰਕਾਰ ਜਿਹੜੀ ਹੈ ਕੋਈ ਸਹਿਯੋਗ ਦਿੰਦੀ ਹੈ, ਜਾਂ ਫਿਰ ਆਪਣੇ ਲੋਕਲ ਲੈਵਲ ਤੇ ਜਿਹੜੀਆਂ ਸੰਗਤਾਂ ਨੇ ਉਹ ਧਾਰਮਿਕ ਸਮਾਗਮ ਮਨਾਉਂਦੀਆਂ ਨੇ, ਜਾਂ ਪ੍ਰਬੰਧਕ ਕਮੇਟੀ ਹੀ ਚਲਾ ਰਹੀ ਹੈ?
ਜੀ, ਅਗਰ ਮੈਂ ਪ੍ਰਬੰਧਕ ਕਮੇਟੀਜ਼ ਦੀ ਗੱਲ ਕਰਾਂ ਤੇ ਜਿੰਨਾ ਕੁ ਮੈਨੂੰ ਪਤਾ ਹੈ, ਜਿੰਨਾ ਕੁ ਮੈਂ ਆਪਣੀ ਅੱਖਾਂ ਤੋਂ ਦੇਖਿਆ ਹੋਇਆ ਬਚਪਨ ਦੀ, ਹਮੇਸ਼ਾ ਮੈਂ ਪ੍ਰਬੰਧਕ ਕਮੇਟੀਜ਼ ਦੇ ਥਰੂ ਹੀ ਜਿੰਨੇ ਕੁ ਪ੍ਰੋਗਰਾਮਸ ਹੁੰਦੇ ਨੇ, ਇਤਿਹਾਸਕ ਪ੍ਰੋਗਰਾਮਸ, ਉਹ ਵੱਖ-ਵੱਖ ਡਿਸਟ੍ਰਿਕਟ ਦੀ ਜੋ ਡਿਸਟ੍ਰਿਕਟ ਪ੍ਰਬੰਧਕ ਕਮੇਟੀਆਂ ਹੁੰਦੀਆਂ ਨੇ, ਉਹ ਚਲਾਉਂਦੀਆਂ ਨੇ। ਤੇ ਜਿਵੇਂ ਕਿ ਤੁਸੀਂ ਹੋਰ ਕਮੇਟੀਜ਼ ਦੀ, SGPC ਦੀ ਤੁਸੀਂ ਗੱਲ ਕੀਤੀ, ਤੇ ਜਿਵੇਂ ਕਿ ਮੈਂ ਪਹਿਲੇ ਵੀ ਦੱਸਿਆ, ਜੋ ਸਾਡਾ ਇਤਿਹਾਸ ਹੈ ਕਸ਼ਮੀਰ 'ਚ, ਉਹ ਬਹੁਤ ਵੱਡਾ ਹੈ। ਐਂਡ ਅਗਰ ਮੈਂ ਕਸ਼ਮੀਰ ਦੇ ਗੁਰਦੁਆਰੇ ਸਾਹਿਬਾਂ ਦੀ ਗੱਲ ਕਰਾਂ ਤੇ ਛੇਵੇਂ ਪਾਤਸ਼ਾਹ ਜੋ ਨੇ, ਜ਼ਿਆਦਾਤਰ ਛੇਵੇਂ ਪਾਤਸ਼ਾਹ ਆਏ ਹੋਏ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋ ਚਰਨ ਨੇ ਉਹ ਪਏ ਹੋਏ ਨੇ, ਕਿਉਂਕਿ ਜਿੰਨੇ ਕੁ ਤੁਸੀਂ ਗੁਰਦੁਆਰਾ ਸਾਹਿਬ ਵੇਖੋਗੇ ਕਸ਼ਮੀਰ 'ਚ, ਉਹ ਛੇਵੀਂ ਪਾਤਸ਼ਾਹੀ ਦੇ ਹੀ ਨੇ। ਤੇ ਘੋੜੇ ਦੇ ਸਫ਼ਰ 'ਚ ਪੰਜਾਬ ਤੋਂ ਟੁਰਦੇ ਟੁਰਦੇ ਉਹ ਇੱਥੇ ਆਏ।
ਬਿਲਕੁਲ।
ਤੇ ਉਹ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਚੈਨਲ ਦੇ ਰਾਹੀਂ SGPC ਸਾਡੀ ਆਵਾਜ਼, ਇਹ ਮੇਰੀ ਆਵਾਜ਼ ਨਹੀਂ ਹੈ, ਇਹ ਸਾਡੇ ਪੂਰੇ ਕਸ਼ਮੀਰ ਦੀ ਆਵਾਜ਼ ਹੈ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹ ਜੋ ਸਾਡਾ ਇਤਿਹਾਸ ਹੈਗਾ ਨਾ, ਉਸ ਨੂੰ ਤੁਸੀਂ ਦੱਸੋ। ਜਿੰਨਾ ਕੁ ਹੋ ਸਕਦਾ ਇੱਥੇ ਦੇ ਡਿਸਟ੍ਰਿਕਟ ਕਮੇਟੀਜ਼ ਦੇ ਥਰੂ ਉਹ ਕਰ ਰਹੇ ਨੇ, ਬਟ ਜਦੋਂ ਜਿਸ ਕੋਲ ਥੋੜ੍ਹਾ ਜਿਹਾ ਜ਼ਿਆਦਾ ਪਾਵਰ ਹੁੰਦਾ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਕਰ ਸਕਦੇ ਨੇ। ਐਂਡ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਸਾਡੇ ਟੂਰਿਸਟ ਬਾਹਰ ਤੋਂ ਆਉਂਦੇ ਨੇ, ਪੰਜਾਬ ਤੋਂ ਆਉਂਦੇ ਨੇ, ਜਿੰਨੀ ਕੁ ਸਿੱਖ ਵਸੋਂ ਕਸ਼ਮੀਰ ਦੀ ਨਹੀਂ ਹੈ, ਬਾਹਰ ਤੋਂ ਆਉਂਦੀ ਹੈ, ਉਹਨਾਂ ਨੂੰ ਇੱਥੇ ਦਾ ਇਤਿਹਾਸ ਪਤਾ ਚੱਲੇ। ਐਂਡ ਇਸ ਵਿੱਚ ਸੋਚ ਰਹੇ ਹੋਗੇ SGPC ਕੀ ਕਰੇਗੀ? ਉਹ ਇਹ ਕਰ ਸਕਦੇ ਨੇ ਕਿ ਇੱਕ ਕੁਝ ਇਹੋ ਜਿਹੇ ਪ੍ਰੋਗਰਾਮਸ ਕਰ ਸਕਦੇ ਨੇ ਜਾਂ ਗੁਰਦੁਆਰਾ ਸਾਹਿਬ ਵਿੱਚ ਕੁਝ ਇਹੋ ਜਿਹੇ ਕੁਝ ਚੀਜ਼ਾਂ ਬਣਾ ਸਕਦੇ ਨੇ ਜਿੱਥੇ ਪੂਰਾ ਇਤਿਹਾਸ ਲਿਖਿਆ ਹੋਏ ਗੁਰਦੁਆਰੇ ਸਾਹਿਬ। ਉਹ ਹੈ, ਨੋ ਡਾਊਟ, ਗੁਰਦੁਆਰਾ ਸਾਹਿਬ ਵਿੱਚ ਲਿਖਿਆ ਹੋਇਆ ਹੈ, ਬਟ ਇੱਕ ਵੱਡੇ, ਮੈਂ ਚਾਹੁੰਦੀ ਹਾਂ ਵੱਡੇ ਸਟੇਟਸ ਤੇ ਹੋਏ, ਤਾਂ ਕਿ ਜੋ ਵੀ ਸਿੱਖ ਵਸੋਂ ਹੈ ਉਹ ਖਾਲੀ ਸਿਰਫ ਕਸ਼ਮੀਰ ਦੀ ਖੂਬਸੂਰਤੀ ਨਾ ਦੇਖੇ, ਕਸ਼ਮੀਰ ਦੇ ਇਤਿਹਾਸ ਨੂੰ ਵੇਖੇ।
ਅੱਛਾ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬੀ ਨੂੰ ਲੈ ਕੇ ਬੜਾ ਜਿਹੜਾ ਰੌਲਾ ਪੈ ਰਿਹਾ ਵੀ ਸਾਡੀ ਮਾਂ ਬੋਲੀ ਪੰਜਾਬੀ ਉਹ ਖਤਮ ਹੋ ਜਾਵੇਗੀ। ਪੰਜਾਬ ਦੇ ਵਿੱਚ ਲੰਬੇ ਸਿਰ ਤੋਂ ਜਿਹੜਾ ਪ੍ਰਚਾਰ ਆ ਪੰਜਾਬੀ ਮਾਂ ਬੋਲੀ ਦਾ ਚੱਲ ਰਿਹਾ, ਵੱਖ-ਵੱਖ ਸਟੇਟਾਂ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬੀ ਨੂੰ ਪ੍ਰਫੁੱਲਤ ਕੀਤਾ ਜਾਵੇ। ਇੱਥੇ ਪੰਜਾਬੀ ਸਕੂਲਾਂ ਦੇ ਵਿੱਚ ਪੜ੍ਹਾਈ ਜਾਂਦੀ ਹੈ ਜਾਂ ਫਿਰ ਟੋਟਲੀ ਜਿਹੜੀ ਹੈ ਉਹ ਬੈਨ ਕਰ ਦਿੱਤੀ ਗਈ ਹੈ?
ਜੀ, ਅਗਰ ਮੈਂ ਪੰਜਾਬੀ ਦੀ ਗੱਲ ਕਰਾਂ, ਮੈਂ ਕਿਸੇ ਹੋਰ ਦੀ ਐਗਜ਼ਾਮਪਲ ਨਹੀਂ ਲਵਾਂਗੀ, ਮੈਂ ਆਪਣੀ ਐਗਜ਼ਾਮਪਲ, ਮੈਂ ਇੱਕ ਪੰਜਾਬੀ ਸਟੂਡੈਂਟ ਹੈਗੀ ਹਾਂ। ਅਗਰ ਮੈਂ ਕਾਲਜਸ ਦੀ ਗੱਲ ਕਰਾਂ ਤੇ ਸਾਡੇ ਸਕੂਲ 'ਚ ਵੀ ਪੰਜਾਬੀ ਲਾਗੂ ਸੀ, ਸਾਡੇ ਕਾਲਜ ਵਿੱਚ ਵੀ ਪੰਜਾਬੀ ਲਾਗੂ ਸੀ। ਪਰ ਤੁਹਾਨੂੰ ਪਤਾ ਹੈ ਦੁੱਖ ਕਿੱਥੇ ਹੁੰਦਾ ਹੈ? ਪੰਜਾਬੀ ਉਹ ਨਾ ਚੁਆਇਸ ਹੁੰਦੀ ਹੈ, ਮਤਲਬ ਹੁਣ ਤੇ ਕੰਪਲਸਰੀ ਕਰ ਦਿੱਤੀ ਹੋਈ ਹੈ, ਅਗਰ ਤੁਸੀਂ ਸਰਦਾਰ, ਤੁਸੀਂ ਪੰਜਾਬੀ ਲੈਣੀ ਲੈਣੀ ਹੈ। ਲੇਕਿਨ ਕਿਧਰੇ ਨਾ ਕਿਧਰੇ ਸਾਡੇ ਕੋਲ ਟੀਚਰਸ ਪੰਜਾਬੀ ਦੇ ਅਵੇਲੇਬਲ ਸਨ, ਪਰ ਸਾਡੇ ਕੋਲ ਬੱਚੇ ਨਹੀਂ ਸਨ। ਤੇ ਇਹ ਕਿਧਰੇ ਨਾ ਕਿਧਰੇ ਮੈਨੂੰ ਨਹੀਂ ਲੱਗਦੀ ਕਿਸੇ ਕਮੇਟੀ ਦਾ ਲੂਪ ਹੋਲ ਹੈ, SGPC ਦਾ ਲੂਪ ਹੋਲ ਹੈ, ਇਹ ਸਾਡਾ ਆਪਣਾ ਹੈ। ਇਹ ਸਾਡੇ ਘਰ ਤੋਂ ਪੰਜਾਬੀ ਸਟਾਰਟ ਹੁੰਦੀ ਹੈ। ਉਹ ਸਾਡੀ ਮਾਂ ਬੋਲੀ, ਮੈਨੂੰ ਲੱਗਦਾ ਇੱਕ ਪੇਰੈਂਟਸ ਦਾ, ਮਾਂ ਦਾ, ਪਿਓ ਦਾ, ਭੈਣ ਦਾ, ਭਰਾ ਦਾ, ਉਹਨਾਂ ਦਾ ਫਰਜ਼ ਹੈ, ਸਾਡੇ ਬਜ਼ੁਰਗਾਂ ਦਾ ਫਰਜ਼ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਪਿਛੋਕੜ ਦੱਸੀਏ, ਪੰਜਾਬੀ ਸਾਡੀ ਜੋ ਗੁਰਮੁਖੀ ਭਾਸ਼ਾ ਹੈ ਉਸ ਨੂੰ ਅਸੀਂ ਦੱਸੀਏ। ਫਿਰ ਹੀ ਮੈਨੂੰ ਲੱਗਦਾ ਕਿ ਅਸੀਂ ਅੱਗੇ ਜਾ ਕੇ ਅਪੀਲ ਕਰ, ਜਦੋਂ ਸਾਡੇ ਵਿੱਚ ਹੀ ਸਾਡੇ ਜੜ੍ਹਾਂ ਹੀ ਕਮਜ਼ੋਰ ਹੋਣਗੀ ਤੇ ਅਸੀਂ ਅੱਗੇ ਕੀ ਕਰਾਂਗੇ?
ਬਿਲਕੁਲ, ਜਿਸ ਤਰ੍ਹਾਂ ਤੁਸੀਂ ਪੰਜਾਬੀ ਦੀ ਵੀ ਗੱਲ ਕੀਤੀ ਹੈ, ਕਿਉਂਕਿ ਨਾ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਬੜਾ ਜਿਹੜਾ ਕਿਤੇ ਨਾ ਕਿਤੇ ਕਦਮ ਚੁੱਕ ਰਹੀ ਹੈ ਵੀ ਨਸ਼ਾ ਪੰਜਾਬ ਦੇ ਵਿੱਚ ਖਤਮ ਹੋਵੇ। ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਜਿਹੜਾ ਆਪਣੇ ਆਪਣੇ ਲੈਵਲ ਤੇ ਕੰਮ ਕੀਤਾ ਜਾ ਰਿਹਾ। ਇਸ ਜਗ੍ਹਾ ਦੀ ਗੱਲ ਕੀਤੀ ਜਾਵੇ, ਜੰਮੂ ਤੋਂ ਲੈ ਕੇ ਕਸ਼ਮੀਰ ਤੱਕ ਜਿਹੜਾ ਸਾਰਾ ਏਰੀਆ ਹੈ, ਕੀ ਵਾਕਈ ਇੱਥੇ ਵੀ ਕੋਈ ਨਸ਼ੇ ਦੀ ਕੋਈ ਹੈਗਾ ਗੱਲ ਹੈ ਕੋਈ ਜਾਂ ਨਹੀਂ?
ਜੀ, ਨਸ਼ੇ ਦੀ ਗੱਲ ਕਰਾਂ, ਇੱਕ ਮੈਨੂੰ ਲੱਗਦਾ ਹੈ ਕਿ ਇਹੋ ਜਿਹੀ ਲਹਿਰ ਹੈ ਸੁਨਾਮੀ ਦੀ ਜੋ ਆਸਤਾ ਆਸਤਾ ਸਾਰਿਆਂ ਨੂੰ ਫੜ ਰਹੀ ਹੈ, ਫਿਰ ਉਹ ਸਿੱਖ ਨੌਜਵਾਨ ਹੋਵੇ ਜਾਂ ਕੋਈ ਹੋਰ ਧਰਮ ਦਾ ਨੌਜਵਾਨ ਹੋਵੇ। ਤੇ ਖਾਲੀ ਅੱਜਕੱਲ੍ਹ ਨੌਜਵਾਨਾਂ ਤੱਕ ਨਹੀਂ ਸੀਮਤ ਰਿਹਾ, ਖਾਲੀ ਇਹ ਅੱਜਕੱਲ੍ਹ ਮੁੰਡਿਆਂ ਤੱਕ ਸੀਮਤ ਨਹੀਂ ਰਿਹਾ, ਕੁੜੀਆਂ ਤੱਕ ਵੀ ਨਸ਼ਾ ਆ ਗਿਆ ਹੋਇਆ। ਇਹ ਬੋਲਣ ਵਾਸਤੇ ਵੀ ਬੜਾ ਦਿਲ ਦੁਖਦਾ ਹੈ, ਲੇਕਿਨ ਜਦੋਂ ਤੁਸੀਂ ਆਪਣੀ ਅੱਖਾਂ ਤੋਂ ਵੇਖਦੇ ਹੋ ਇਹੋ ਜਿਹੀ ਚੀਜ਼ਾਂ ਤੇ ਕਿਧਰੇ ਨਾ ਕਿਧਰੇ, ਬਟ ਮੈਨੂੰ ਲੱਗਦਾ ਹੈ ਸਾਡੀ ਜੋ ਮੇਨ ਪ੍ਰੋਬਲਮ ਹੈ ਉਹ ਕਿੱਧਰ ਆ ਰਹੀ ਹੈ, ਉਹ ਸਾਡੀ ਇੰਪਲੋਇਮੈਂਟ ਵਿੱਚ। ਜਦੋਂ ਸਾਡਾ ਬੱਚਾ ਆਪਣੇ ਕੰਮ ਵਿੱਚ ਬਿਜ਼ੀ ਹੋਏਗਾ, ਉਸ ਨੂੰ ਇਹੋ ਜਿਹੇ ਥਾਟਸ ਵਿੱਚ ਜਾਣ ਦੀ ਕੋਈ ਜ਼ਰੂਰਤ ਨਹੀਂ ਪਏਗੀ। ਐਂਡ ਅਗਰ ਮੈਂ ਕਸ਼ਮੀਰ ਦੀ ਗੱਲ ਕਰਾਂ, ਮੈਂ ਜਿਵੇਂ ਪਹਿਲੇ ਦੱਸਿਆ ਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਜੋ ਬਿਲਕੁਲ ਵੱਧ ਰਹੀ ਹੈ ਤੇ ਇੱਧਰ ਕਿਧਰੇ ਨਾ ਕਿਧਰੇ ਦਿਸ ਰਹੀ ਹੈ। ਅਸੀਂ ਵੀ ਆਪਣੇ ਤਰਫੋਂ ਜੋ ਹੈ ਬਿਲਕੁਲ ਕੋਸ਼ਿਸ਼ ਕਰਦੇ ਹਾਂ ਕਿ ਇਸ ਦੇ ਥਰੂ ਕੈਂਪੇਨਸ ਕਰੀਏ, ਪ੍ਰੋਗਰਾਮਸ ਕਰੀਏ, ਬਟ ਜਦੋਂ ਤੱਕ ਇੱਕ ਬੱਚਾ ਆਪਣੀ ਜ਼ਿੰਦਗੀ ਨੂੰ ਸੁਧਾਰੇਗਾ ਨਹੀਂ, ਇੱਕ ਉਸਨੂੰ ਪਤਾ ਨਹੀਂ ਚੱਲੇਗਾ ਸਹੀ ਕੀ ਹੈ, ਗਲਤ ਕੀ ਹੈ, ਤੇ ਅਸੀਂ ਜਾਂ ਤੁਸੀਂ ਕੁਝ ਨਹੀਂ ਕਰ ਸਕਦੇ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਹੈ ਨਾ ਜਿੰਨੇ ਕੁ ਪ੍ਰੋਗਰਾਮਸ ਹੋ ਸਕਦੇ ਨੇ ਐਂਡ ਮੇਨ ਤੌਰ ਤੇ ਇੰਪਲੋਇਮੈਂਟਸ ਹੋ ਸਕਦੀਆਂ ਨੇ, ਤੇ ਉਸ ਨਾਲ ਜੋ ਹੈ ਸਾਡਾ ਜੋ ਨੌਜਵਾਨ ਹੈ ਉਹ ਇੱਕ ਸਹੀ ਰਾਹ ਤੇ ਚੱਲੇ, ਆਪਣਾ ਭਵਿੱਖ ਜੋ ਹੈ ਉਹ ਸੁਰੱਖਿਅਤ ਬਣਾਏ, ਸਿੱਖੀ ਨੂੰ ਅੱਗੇ ਲੈ ਕੇ ਜਾਵੇ ਤੇ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਖੁਸ਼ ਰੱਖੇ।
ਲਾਸਟ ਸਵਾਲ ਮੈਂ ਕਿ ਮੈਡਮ ਜੀ, ਜਿਵੇਂ ਜੰਮੂ ਤੇ ਕਸ਼ਮੀਰ ਦਾ ਏਰੀਆ ਬੜਾ ਸੈਂਸਿਟਿਵ ਏਰੀਆ ਜਿਹੜਾ ਮੰਨਿਆ ਜਾਂਦਾ, ਕਿਉਂਕਿ ਇੱਥੇ ਜਿਹੜੀ ਹੈ ਹਰ ਸਮੇਂ ਜਿਹੜੀ ਹੈ ਫੋਰਸ ਤੈਨਾਤ ਰਹਿੰਦੀ ਹੈ, ਕਿਉਂਕਿ ਆਪਰੇਸ਼ਨ ਸਿੰਦੂਰ ਵੀ ਹੋਇਆ, ਤੁਸੀਂ ਦੇਖਿਆ।
ਬਿਲਕੁਲ।
ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਕੀ ਸਮਝਦੇ ਹੋ ਕਿ ਵਾਕਈ ਔਰਤਾਂ ਦੀ ਸੁਰੱਖਿਆ ਉਰੇ ਕੀਤੀ ਜਾ ਰਹੀ ਹੈ? ਕਿਉਂਕਿ ਜੋ ਮੈਨੂੰ ਜਾਣਕਾਰੀ ਮਿਲੀ ਹੈ ਵੀ ਔਰਤਾਂ ਬੜੀਆਂ ਘੱਟ ਜਿਹੜੀਆਂ ਨੇ ਬਾਹਰ ਆਉਂਦੀਆਂ ਨੇ ਜਾਂ ਸਮਾਂ ਨਿਰਧਾਰਤ ਹੁੰਦਾ, ਕਿ ਇਦਾਂ ਦਾ ਹੈ ਕੁਝ?
ਜੀ, ਜਿਵੇਂ ਤੁਸੀਂ ਇਹ ਗੱਲ ਕਹੀ, ਮੈਂ ਤੁਹਾਨੂੰ ਆਪਣਾ ਹੀ ਐਗਜ਼ਾਮਪਲ ਦਾਂਗੀ। ਮੈਂ ਇੱਕ ਔਰਤ ਹੈਗੀ ਹਾਂ ਐਂਡ ਕਲਾਸ 10 ਤੋਂ ਮੈਂ ਫੀਲਡ 'ਚ ਕੰਮ ਕਰ ਰਹੀ ਹਾਂ ਐਂਡ ਕਰਦੀ ਰਹੀ ਹਾਂ। ਜ਼ਰੂਰ ਇਹ ਸਾਡੀ ਧਾਰਾ ਬਣ ਜਾਂਦੀ ਹੈ, ਕਿਉਂਕਿ ਅਗਰ ਮੈਂ ਕਸ਼ਮੀਰ ਦੀ ਗੱਲ ਕਰਾਂ ਤੇ ਕਸ਼ਮੀਰ ਸ਼ਾਇਦ ਹੋਰ ਸਟੇਟਸ ਵਾਲਾ ਨਹੀਂ ਹੈ। ਮਤਲਬ ਕਿ ਬਾਰਾਮੂਲਾ ਦੀ ਗੱਲ ਕਰਾਂ, 8 ਤੋਂ ਬਾਅਦ ਕਿਧਰੇ ਨਾ ਕਿਧਰੇ ਮਾਰਕੀਟ ਇੰਨਾ ਕੁ ਜ਼ਿਆਦਾ ਨਹੀਂ ਓਪਨ ਹੁੰਦਾ। ਬਟ ਜੋ ਸਾਡੀ ਕੁੜੀਆਂ ਨੇ, ਹੁਣ ਸਮਾਂ ਬਦਲ ਰਿਹਾ। ਸਮਾਂ ਉਦੋਂ ਦਾ ਜੋ ਸਮਾਂ ਸੀ, ਸਾਡਾ ਮਿਲੀਟੈਂਸੀ ਦਾ ਸਮਾਂ ਸੀ, because ਅਸੀਂ ਇੱਕ ਸੈਂਸਿਟਿਵ ਏਰੀਆ 'ਚ ਬਾਰਡਰ ਦੇ ਨੇੜੇ ਰਹਿੰਦੇ ਹਾਂ ਤੇ ਕਿਧਰੇ ਨਾ ਕਿਧਰੇ ਬਹੁਤ ਚੀਜ਼ਾਂ ਹੁੰਦੀਆਂ ਨੇ, ਬਟ ਹੁਣ ਸਮਾਂ ਬਦਲ ਰਿਹਾ ਹੈ। ਔਰਤਾਂ ਜੋ ਨੇ ਉਹ ਅੱਗੇ ਆ ਰਹੀਆਂ ਨੇ ਐਂਡ ਹਰ ਇੱਕ ਫੀਲਡਸ ਦੀ ਮੈਂ ਗੱਲ ਕਰਾਂ, ਔਰਤਾਂ ਬਾਕਮਾਲ ਕੰਮ ਕਰ ਰਹੀਆਂ ਨੇ। ਜਰਨਲਿਜ਼ਮ ਦੀ ਗੱਲ ਕਰਾਂ, ਡਾਕਟਰੀ ਦੀ ਗੱਲ ਕਰਾਂ, ਟੀਚਿੰਗ ਸੈਕਟਰ, ਵਟਐਵਰ, ਜਿਸ ਦੀ ਵੀ ਗੱਲ ਕਰਾਂ, ਤੇ ਹੁਣ ਸਮਾਂ ਬਦਲ ਰਿਹਾ ਹੈ, ਔਰਤਾਂ ਵੀ ਬਾਹਰ ਆ ਰਹੀਆਂ ਨੇ ਤੇ ਇਹ ਇਸ ਟਾਈਮ ਜੋ ਹਾਲਾਤ ਨੇ ਕਸ਼ਮੀਰ ਦੇ, ਮੈਂ ਬਿਆਨ ਕਰ ਰਹੀ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ। ਸੋ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਬਿਲਕੁਲ ਜੰਮੂ ਤੋਂ ਲੈ ਕੇ ਕਸ਼ਮੀਰ ਤੱਕ ਜਿਹੜੀ ਸਾਰੀ ਜਾਣਕਾਰੀ ਹੈ ਦਰਸ਼ਕਾਂ ਤੱਕ ਪਹੁੰਚਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬਾਕੀ ਇੱਥੇ ਦੇ ਹਾਲਾਤ ਕੀ ਨੇ, ਕਿ ਬਾਕੀ ਔਰਤਾਂ ਜਿਹੜੀਆਂ ਨੇ ਉਹ ਬਾਹਰ ਆ ਸਕਦੀਆਂ ਨੇ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕੀ ਪ੍ਰਬੰਧ ਨੇ, ਇੱਥੇ ਦਾ ਪੂਰਾ ਕੀ ਇਤਿਹਾਸ ਹੈ, ਇੱਕ ਇਹ ਵੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ, ਕਿਉਂਕਿ ਜਿਹੜੇ ਸੈਲਾਨੀ ਨੇ ਇੱਥੇ ਦੂਰ ਦੁਰਾਡੇ ਤੋਂ ਆਉਂਦੇ ਨੇ, ਪਰ ਕੀ ਇੱਥੇ ਦੀ ਸੁੰਦਰਤਾ ਨਾ ਦੇਖੀ ਜਾਵੇ, ਕਿਉਂਕਿ ਇੱਥੇ ਬਹੁਤ ਇਤਿਹਾਸਿਕ ਸਥਾਨ ਵੀ ਨੇ। ਇੱਥੇ ਕੁਰਬਾਨੀਆਂ ਭਰਿਆ ਇਤਿਹਾਸ ਹੈ, ਇੱਥੇ ਦੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਇੱਥੇ ਦਾ ਖੂਨ ਡੁੱਲਿਆ, ਉਹ ਵੀ ਜ਼ਰੂਰ ਜਿਹੜਾ ਤੁਸੀਂ ਇੱਥੇ ਆ ਕੇ ਜਾਣਕਾਰੀ ਜਿਹੜੀ ਹੈ ਸਾਂਝੀ ਕਰਿਆ ਕਰੋ, ਕਿਉਂਕਿ ਸਿਰਫ ਹਰਿਆਲੀ ਦੇਖਣ ਵਾਸਤੇ ਜਾਂ ਫਿਰ ਬਰਫ਼ ਦੇ ਨਜ਼ਾਰੇ ਦੇਖਣ ਵਾਸਤੇ ਨਾ ਆਇਆ ਕਰੋ, ਕਿਉਂਕਿ ਇੱਥੇ ਇੱਕ ਵੱਡਾ ਇਤਿਹਾਸ ਜਿਹੜਾ ਲੁਕਿਆ ਹੋਇਆ, ਉਹਦੀ ਜਾਣਕਾਰੀ ਵੀ ਜਿਹੜਾ ਜ਼ਰੂਰ ਜਿਹੜੀ ਹੈ ਉਹ ਸਾਂਝੀ ਕਰਿਆ ਕਰੋ। ਹੁਣ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮਾਹਿਰ ਦੇ ਨਾਲ, ਕਿਸੇ ਸ਼ਖਸੀਅਤ ਦੇ ਨਾਲ ਜਿਹੜੀ ਹੈ ਤੁਹਾਡੀ ਰੂਬਰੂ ਕਰਾਵਾਂਗੇ, ਜਾਣੀ ਕਿ ਗੱਲਬਾਤ ਕਰਾਵਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.